ਜਾਣ ਜੀ ਸਨਾ ਚਨੀ ਕੋਪਨ ਇੰਟਰਸਕੂਲ ਕਾਲਜ ਜਿਹੜੀ ਕਰਾਟੇ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ ਮੇਰੇ ਬਾਰੇ ਕੀ ਕਹਿਣਾ ਚਾਹੋ ਸਰ ਓਪਨ ਇੰਟਰ ਸਕੂਲ ਐਂਡ ਕਾਲਜ ਕਰਾਟੇ ਚੈਂਪੀਅਨਸ਼ਿਪ 2024 ਜਿਹੜੀ ਅੱਜ ਕਰਾਈ ਗਈ ਹੈ ਪੰਜਾਬ ਸ਼ੋਤਗਨ ਕਰਾਟੇ ਆਰਗੇਨਾਈਜੇਸ਼ਨ ਵੱਲੋਂ ਕਰਾਈ ਗਈ ਹੈ ਜਿਦੇ ਵਿੱਚ ਲਗਭਗ 12 ਜ਼ਿਲ੍ਹਿਆਂ ਦੀਆਂ ਸਕੂਲਾਂ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ ਕੋਈ 250 ਤੋਂ ਉੱਪਰ ਹੀ ਬੱਚੇ ਖੇਲੇ ਨੇ ਅੱਜ ਤੇ ਉਹਨਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕਰਕੇ ਬੱਚੇ ਮੈਡਲ ਜਿੱਤ ਕੇ ਲੈ ਕੇ ਗਏ ਨੇ ਤੇ ਹੋੰਜਾ ਤੁਸੀਂ ਲਾਸਟ ਵਾਲਾ ਦੇਖ ਰਹੇ ਹੋ ਓਪਨ ਆਪਾਂ ਮੈਚ ਕਰਾ ਰਹੇ ਆ ਚੈਲੰਜ ਓਪਨ ਜੂਨੀਅਰ ਓਪਨ ਔਰ ਉਹਦੇ ਵਿੱਚ ਅਜੇ ਫਾਈਨਲ ਹੋਣਾ ਬਾਕੀ ਹੈ ਤੇ ਅੱਜ ਦਾ ਇਹ ਮੈਚ ਸੀਗਾ ਜਿਹਦੇ ਵਿੱਚ ਜਿਹੜੇ 골ਡ ਮੈਡਲਿਸਟ ਬੱਚੇ ਨੇ ਨੇਸ਼ਨਲ ਖੇਲਣ ਜਾਣਗੇ ਦਿੱਲੀ ਵਿਖੇ ਜਿਹੜੀ ਤਲਗਟੋੜਾ ਚ ਹੋਣੀ ਹੈ ਉਹਦੇ ਵਾਸਤੇ ਕੁਝ ਬੱਚੇ ਸਿਲੈਕਟ ਹੋਏ ਨੇ ਸੱਚ ਨੇ ਇਹ ਬੱਚੇ ਕੁਝ ਨਹੀਂ ਐ ਕਿਤੋਂ ਤੋਂ ਆਏ ਨੇ ਕੀ ਸਰ ਜਿਵੇਂ ਫਾਜ਼ਿਲਗਾ ਤੋਂ ਜਲੰਧਰ ਤੋਂ ਲੁਧਿਆਣੇ ਅੰਮ੍ਰਿਤਸਰ ਹੁਸ਼ਿਆਰਪੁਰ ਨਵਾਂ ਸ਼ਹਿਰ ਪਠਾਨਕੋਟ ਔਰ ਗੁਰਦਾਸਪੁਰ ਇਦਾਂ ਹੋਰ ਵੀ ਕਾਫੀ ਡਿਸਟ੍ਰਿਕਟਾਂ ਦੇ ਵਿੱਚੋਂ ਬਚਾਈ ਨੇ ਡਿਸਟ੍ਰਿਕਟ ਕੋਆਰਡੀਨੇਸ਼ਨ ਹੈ ਟਾਈਮ ਟੂ ਟਾਈਮ ਜਿਹੜੇ ਆ ਮੁਕਾਬਲੇ ਕਰਵਾ ਦਿੱਤੇ ਸਰਵਾਂ ਦੀ ਹਾਂਜੀ ਹਾਂਜੀ ਬਿਲਕੁਲ ਜੀ ਡਿਸਟ੍ਰਿਕਟ ਲੈਵਲ ਦਾ ਸਟੇਟ ਲੈਵਲ ਦਾ ਔਰ ਨੈਸ਼ਨਲ ਲੈਵਲ ਦਾ ਇਹ ਕੰਪੀਟੀਸ਼ਨ ਕਰਾਂਦੀ ਔਰ ਸਾਲ 'ਚ ਇੱਕ ਵਾਰੀ ਇੰਟਰ ਸਕੂਲ ਕੰਪੀਟੀਸ਼ਨ ਕਰਾਈ ਜਿਹੜੀਆਂ ਜਿਹੜੀ ਇਹ ਹੁਣ ਅੱਜ ਜਿਹੜੀਆਂ ਅਸੀਂ ਇੰਟਰਨੈਸ਼ਨਲ ਦੀ ਸਿਲੈਕਸ਼ਨ ਕੀਤੀ ਉਹ ਦਿੱਲੀ 'ਚ ਹੋਣੀ ਹੈ ਤਲਕਟੋਰਾ ਸਟੇਡੀਅਮ 'ਚ ਸਰ ਕਿੰਨੇ ਕਿੰਨੇ ਜਿਹੜੇ ਬੱਚੇ ਗਏ ਆ ਉਹ ਮਸ਼ਿਆ ਵਾਲੇ ਕਿਹੜੇ ਆ ਉਹ ਜਾਣੋ ਦਾ ਫਰਕ ਬੜਾ ਹੋ ਗਿਆ ਤੇ ਵਧ ਰਿਹਾ ਹਾਂਜੀ ਉਹ ਬੱਚੇ ਨੂੰ ਕੀ ਮੈਸੇਜ ਮੈਂ ਸਾਰੇ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਗੇਮ ਦੇ ਨਾਲ ਜੁੜੋ ਕੋਈ ਵੀ ਗੇਮ ਜ਼ਰੂਰ ਕਰੋ ਤਾਂ ਕਿ ਤੁਸੀਂ ਫਿਜ਼ੀਕਲੀ ਫਿਟਰ ਹੋ ਔਰ ਤੁਹਾਨੂੰ ਪਤਾ ਚੱਲੇ ਕਿ ਕਿਹੜੀ ਫੂਡ ਖਾਣਾ ਕਿਹੜਾ ਨਹੀਂ ਖਾਣਾ ਕਿਉਂਕਿ ਅੱਜ ਕੱਲ ਬੱਚੇ ਫਾਸਟ ਫੂਡ ਔਰ ਕਰਕਰੇ ਚਿਪਸ ਇਹੋ ਜੀ ਚੀਜ਼ਾਂ ਖਾਂਦੇ ਨੇ ਜਿਹੜੀਆਂ ਕਿ ਉਹਨਾਂ ਦੇ ਵਿੱਚ ਬਹੁਤ ਸਾਰੇ ਕੈਮੀਕਲ ਨੇ ਜਿਹਦੇ ਨਾਲ ਬੱਚਿਆਂ ਨੂੰ ਕੈਂਸਰ ਹੋ ਸਕਦਾ ਹੈ ਔਰ ਬਹੁਤ ਸਾਰੀ ਭਿਆਨਕ ਬਿਮਾਰੀਆਂ ਹੋ ਸਕਦੀਆਂ ਦੂਸਰਾ ਨਸ਼ਿਆਂ ਤੋਂ ਦੂਰ ਕਰਨ ਲਈ ਬੱਚਿਆਂ ਨੂੰ ਖੇਡਾਂ ਨਾਲ ਜੁੜਨਾ ਚਾਹੀਦਾ ਔਰ ਪੇਰੈਂਟਸ ਨੂੰ ਵੀ ਇਹ ਧਿਆਨ ਦੇਣਾ ਚਾਹੀਦਾ ਕਿ ਆਪਾਂ ਬੱਚਿਆਂ ਨੂੰ ਕੋਈ ਨਾ ਕੋਈ ਗੇ ਚੈਂਪੀਅਨਸ਼ਿਪ ਵਿੱਚ ਚੀਫ ਗੈਸਟ ਹੋਰ ਤੇ ਕੌਣ ਕਿਹਦੇ ਆ। ਇੱਥੇ ਜੀ ਅੱਜ ਸ਼੍ਰੀ ਰਮੇਸ਼ ਮਹਾਜਨ ਜਿਹੜੇ ਨੈਸ਼ਨਲ ਬਾਡੀ ਨੇ ਉਹ ਕਾਰਾਟੇ ਅਸੋਸੀਏਸ਼ਨ ਦੇ ਡਿਸਟ੍ਰਿਕਟ ਗੁਰਦਾਸਪੁਰ ਦੇ ਚੇਅਰਮੈਨ ਵੀ ਨੇ ਤੇ ਚਾਈਲਡ ਵੈਲਫੇਅਰ ਕਾਉਂਸਲ ਦੇ ਜਨਰਲ ਸਕੱਤਰ ਵੀ ਨੇ ਤੇ ਉਹਨਾਂ ਦੀ ਰੈਨਮਾਈ ਹਾਜ਼ਰੀ ਸਾਰਾ ਪ੍ਰੋਗਰਾਮ ਹੋਇਆ ਉਹਨਾਂ ਨੇ ਅੱਜ ਬੱਚਿਆਂ ਨੂੰ ਪ੍ਰਾਈਜ਼ ਵਗੈਰਾ ਸਾਰੇ ਦਿੱਤੇ। ਜੀ ਸੱਸੀ ਜੀ ਨਾਮ ਟਟਾ। ਹਾਂਜੀ ਸੱਸੀ ਗੱਲ ਜੀ ਮੇਰਾ ਨਾਮ ਸਨੀਮਲ ਪੋਤਰਾ ਮੈਂ ਤਾਰੀਵਾਲ ਤੋਂ ਸ਼ੋਤੋਕਨ ਕਾਰਾਟੇ ਕਲੱਬ ਦਾ ਕੋਚ ਹਾਂ ਜੋ ਕਿ ਪੀਐਸਕੇਓ ਪੰਜਾਬ ਸ਼ੋਤੋਕਨ ਕਾਰਾਟੇ ਸਰ ਅੱਜ ਬਹੁਤ ਸਾਰੀਆਂ ਜਿਹੜੀਆਂ ਚੈਂਪੀਅਨਸ਼ਿਪ ਵਿੱਚ ਜਿਹੜੀਆਂ ਗੇਮਾਂ ਹੋਈਆਂ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਸਰ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਕਾਫੀ ਸਟੇਟਾਂ ਦੀਆਂ ਔਰ ਡਿਸਟ੍ਰਿਕਟ ਦੀਆਂ ਟੀਮਾਂ ਸਾਡੇ ਕੋਲ ਪਹੁੰਚੀਆਂ ਨੇ ਜਿਨ੍ਹਾਂ ਨੇ ਬਹੁਤ ਵਧੀਆ ਇੱਥੇ ਪ੍ਰੋਗਰੈਸ ਦਿੱਤਾ ਹੈ ਉਹ ਸਾਡੇ ਸੈਂਸਰ ਗੁਰਵੰਤ ਸਿੰਘ ਜੋ ਸਨਿਚਾਰ ਨੇ ਇਹਨਾਂ ਨੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਕਿ ਸਾਡੇ ਡਿਸਟ੍ਰਿਕਟ ਦੇ ਵਿੱਚ ਹਰ ਵਾਰ ਟੂਰਨਾਮੈਂਟ ਕਰਾਉਂਦੇ ਨੇ ਅਸੀਂ ਚਾਹੁੰਦੇ ਹਾਂ ਕਿ ਦੂਰੋਂ ਦੂਰੋਂ ਬੱਚੇ ਆਉਣ ਸਾਡੇ ਕੋਲ ਇੱਥੇ ਆ ਕੇ ਇੱਕ ਟੂਰਨਾਮੈਂਟ ਪਲੇ ਕਰਨ ਤਾਂ ਕਿ ਸਾਡੇ ਹੋਰ ਵੀ ਬੱਚਿਆਂ ਨੂੰ ਇਹ ਚੀਜ਼ ਦੇਖਣ ਨੂੰ ਮਿਲਣ ਤਾਂ ਕਿ ਕਿਉਂਕਿ ਕਾਰਾਟੇ ਦੀ ਗੇਮ ਬਹੁਤ ਹੀ ਜ਼ਿਆਦਾ ਅਚੀਵ ਕਰ ਰਹੀ ਹੈ ਅੱਜਕੱਲ ਸਰ ਪਰ ਦੇਖ ਰਹੀ ਹੈ ਕਿ ਗਰਲਸ ਵੀ ਕਾਫੀ ਪਿੱਛੇ ਨੇ ਕਿੰਨਾ ਕਿਤੇ ਗਰਲਸ ਨੂੰ ਵੀ ਇਸ ਜਿਹੜੀ ਹੈ ਗੇਮ ਸੇ ਮਾਣਾ ਚਾਹੀਦਾ ਹੈ ਹਾਂਜੀ ਸਰ ਸਾਡੇ ਕੋ ਕਾਫੀ ਇਸ ਤਰ੍ਹਾਂ ਦੀਆਂ ਗਰਲਸ ਨੇ ਜੋ ਕਿ ਇੰਟਰਨੈਸ਼ਨਲ ਤੱਕ ਪਲੇ ਕਰਕੇ ਆਈਆਂ ਨੇ ਜਿਨ੍ਹਾਂ ਸਾਡੇ ਸੈਂਸੇ ਗੁਰਵੰਤ ਸਿੰਘ ਦੇ ਬੱਚੇ ਕਾਫੀ ਹੈਗੇ ਨੇ ਜੋ ਕਿ ਮਲੇਸ਼ੀਆ, ਜਾਪਾਨ, ਇਟਲੀ ਵਗੈਰਾ ਹੋਰ ਵੀ ਕਾਫੀ ਕੰਟਰੀਆਂ ਦੇ ਵਿੱਚੋਂ 골ਡ ਮੈਡਲ ਲੈ ਕੇ ਆਏ ਨੇ ਸਾਡਾ ਧਾਰੀਵਾਲ ਤੋਂ ਵੀ ਬੱਚੇ ਕਾਫੀ ਹੈਗੇ ਨੇ ਜੋ ਕਿ ਮੈਡਲ ਲੈ ਕੇ ਆਉਂ ਕੀ ਬਹੁਤ ਵਧੀਆ ਖੇਲਦੇ ਨੇ ਚਿੱਕੀ ਕਰਦਾ ਪਰਮ ਜੀ ਅਜੀਤ ਮੈਂ ਤੁਹਾਡੀ ਬਾਤ ਤੇ ਕਿ ਚੈਂਪੀਅਨਸ਼ਿਪ ਕਿਤੇ ਆ ਮੈਂ ਕਿ ਓਪਰ ਇੰਟਰ ਸਕੂਲ ਚੈਂਪੀਅਨਸ਼ਿਪ ਹੈ ਓਕੇ ਡੀਪ ਤੇ ਇਹ ਕਹਿੰਦੇ ਕਿ ਕੀ ਕਰਨਾ ਚਾਹੋਗੇ ਮੈਂ ਤਾਂ ਕਹਿਣਾ ਚਾਹੂੰਗਾ ਮੇਰੇ ਸੈਨਸ ਨਹੀਂ ਬਰਕੀ ਮੇਰੇ ਸਰਦਾ ਗੁਰਵੰਤ ਸਰਦਾ ਤੇ ਸੰਨੀ ਸਰਦਾ ਮੇਰੇ ਪਿਛਾ ਹੱਟਾ ਤੇ ਉਹਨਾਂ ਨੇ ਪ੍ਰੈਕਟਿਸ ਕਰਾਈ ਤੇ ਉਹਨਾਂ ਦੀ ਮਿਹਨਤ ਨਹੀਂ ਬੇਰਸ ਦੀ ਜੀ ਮੈਸੇਜ ਕਰਾਉਗੀ ਆਪਣੇ ਨਾਲ ਦੇ ਜਿਹੜੇ ਆਸੇ ਇਤਾਂ ਹੀ ਵਰਗੀ ਅੱਗੇ ਆਪਣੀ ਨਸ਼ਾਮਦਗੀ ਜਿਹੜੇ ਕਰਨਦੇ ਨਸ਼ਾ ਬੱਚੇ ਉਹ ਛੱਡਣੇ ਤੇ ਖੇਡਾਂ ਨਾਲ ਜੁੜਨੇ ਪਰਣ ਵਧੀਆ ਬਣਾ ਪੱਕਾ ਦਿਨਾਂ ਬਣ ਸਕਦਾ ਮੇਰਾ ਨਾਮ ਅਨੁਰਿਤ ਕੌਰ ਹੈ ਮੈਂ ਚੌਥੀ ਕਲਾਸ ਦੀ ਵਿਦਿਆਰਥਣ ਆ ਮੇਰਾ ਪਿੰਟੂ ਗਲਵਾਲ ਹੈ ਮੈਨੂੰ ਪਹਿਲੀ ਵਾਰ ਆ ਕੇ ਬੜਾ ਵਧੀਆ ਲੱਗਿਆ ਮੈਂ ਦੋ ਜਨਰਲ ਫਾਈਟ ਕੀਤੀ ਸੀ ਮਰਸਕਨ ਮੈਡਮ ਨਾਲ ਅਲਸ ਜੀ ਮੇਰਾ ਨਾਮ ਸੁਪ੍ਰੇਤ ਕੌਰ ਹੈ ਮੈਂ 5th ਕਲਾਸ ਦੀ ਸਟੂਡੈਂਟ ਹਾਂ ਮੇਰਾ ਵਿਲੇਜ 베ਰੀ ਹੈ ਮੈਂ ਪਹਿਲੀ ਵਾਰ ਇੱਥੇ ਖੇਡਣ ਆਈ ਹਾਂ ਤੇ ਮੇਰਾ ਸੈਕਿੰਡ ਮੈਡਲ ਆਇਆ ਹੈ ਅੱਛੀ ਇਹਨਾਂ ਗੇਮ ਨੂੰ ਜਿ ਕਰਾਟੇ ਨੂੰ ਵੀ ਜੇ ਇੰਕੀਟ ਕਰ ਸਕੋ ਪਰ ਕਰਾਟੇ ਕਿ ਚੁਣ ਕਰਾਟੇ ਦੀ ਬਣੀ ਲੱਗਦਾ ਸੈਕਰਾਡੀਆਂ ਨੂੰ ਬਹੁਤ ਬੱਤੇ ਲੱਗਦੇ ਹਨ ਸਰਾ ਨਮਸ ਬੋਸਨੇ ਕਿ ਆਪ ਆਪ 4th ਮੈਡਲ ਤੇ ਆਵਾਂਗੇ ਪਰ ਆ ਆ ਗਏ ਹਾਂ ਕੰਪਲੀਟ ਕੌਰ ਆ ਮੈਂ 5ਵੀਂ ਕਲਾਸ ਵਿੱਚ ਪੜਦੀ ਹਾਂ ਮੇਰਾ ਪਿੰਡ 베ਰੀ ਆ ਮੈਂ ਇਹ ਲੈ ਕੇ ਆਈਆਂ ਮੈਨੂੰ ਬਹੁਤ ਚੰਗਾ ਲੱਗਾ ਮੇਰਾ ਨਾਮ ਸੁਪ੍ਰੀਤਾ ਮੈਂ 5th ਕਲਾਸ ਦੀ ਸਟੂਡੈਂਟ ਆ ਮੇਡਾ ਵਿਲੇਜ ਕਿ ਹਰਚੋ ਵਾਲਾ ਤੇ ਮੈਂ ਫਸਟ ਟੂ ਵਾਰੀ ਖੇਡਿਆ ਤੇ ਮੇਰਾ ਸੈਕੰਡ ਮੈਡਲ ਆਇਆ ਕਿੰਨੇ ਕਿ ਬੱਚੇ ਦਾ ਫਾਈਟ ਕੀਤਾ ਸਾਡੇ ਦੋ ਜਾਨੇ ਦਾ ਬਹੁਤ ਵਧੀਆ